ਸ੍ਰੀ ਅਕਾਲ ਸਾਰੇ ਪੇਜ ਵਾਲੇ ਭਰਾਵਾਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਇਆ ਤਿੰਨ ਮਸ਼ੀਨਾਂ ਵਿਕਾਊ, ਵਿਸ਼ਾਲ 2021, 22 ਤੇ 23 ਮਾਡਲ, ਇੱਕੋ ਸ਼ੈੱਡ ਥੱਲੇ, ਮਾਨਸਾ ਏਰੀਆ, ਪਿੰਡ ਦੁੱਲਵਾਲ, ਸਿੱਧੂ ਮੂਸੇਵਾਲੇ ਦੇ ਪਿੰਡ ਦੇ ਕਰੀਬ, ਪੰਜਾਬ ਨੰਬਰ, ਲਾਲ ਹੀਨੂ ਪੇਟੀ ਬੰਦ ਇੰਜਣ ਦੇ ਨਾਲ। ਉਧਰ 23 ਮਾਡਲ ਖੜੀ ਆ, ਇਹ 21 ਮਾਡਲ ਖੜੀ ਆ ਤੇ ਅੰਦਰ ਖੜੀ ਆ 22 ਮਾਡਲ। ਜਿਹੜੇ ਵੀਰ ਨੇ ਲੈਣੀ ਆ ਤਾਂ ਉਹ ਨੰਬਰ ਤੇ ਸੰਪਰਕ ਕਰ ਸਕਦਾ, 9417481645। ਬਾਕੀ ਜੇ ਕਿਸੇ ਵੀਰ ਨੇ ਵੀ ਮਸ਼ੀਨਾਂ ਦੇਖਣ ਆਉਣੀਆਂ ਨੇ, ਕਈ ਵਾਰ ਨਹੀਂ ਪਿੰਡ ਦਾ ਪਤਾ ਲੱਗਦਾ, ਤਾਂ ਉਹ ਲੋਕੇਸ਼ਨ ਮੰਗਵਾ ਸਕਦਾ ਗਾ। ਤੇ ਤੁਸੀਂ ਇਹ 22 ਮਾਡਲ ਦੇਖ ਸਕਦੇ ਹੋਗੇ, ਲੋਕਲ ਚੱਲੀਆਂ ਹੋਈਆਂ, ਟਾਇਰ ਵਗੈਰਾ ਦੇਖ ਸਕਦੇ ਹੋਗੇ ਤੇ ਬਾਕੀ ਹਿੱਸੇ ਵਗੈਰਾ ਤੋਂ ਦੇਖ ਸਕਦੇ ਹੋਗੇ ਤੇ ਅੰਦਰੋਂ ਚੇਂਜਰ ਵਾਲੀ ਸਾਈਡ ਦੇਖ ਸਕਦੇ ਹੋ। ਸ਼ੋਰੂਮ ਕੰਡੀਸ਼ਨ ਆ ਮਸ਼ੀਨਾਂ ਦੀ, ਬਾਕੀ ਪੂਛ ਵਗੈਰਾ ਵੀ ਦੇਖ ਸਕਦੇ ਹੋ। ਇਹ ਹੈਗੀ ਸੀ 22 ਮਾਡਲ, ਇਹ ਇੱਧਰ ਖੜੀ ਆ 21 ਮਾਡਲ। 21 ਮਾਡਲ ਦਾ ਵੀ ਤੁਸੀਂ ਦੇਖ ਸਕਦੇ ਹੋਗੇ, ਸਾਰਾ ਓਰੀਜਨਲ ਰੰਗ ਹੈਗਾ, ਕਿਤੋਂ ਵੀ ਪੇਂਟ ਵਗੈਰਾ ਨਹੀਂ ਹੋਇਆਗਾ। ਤੁਸੀਂ ਮਸ਼ੀਨ ਦਾ ਤੁਸੀਂ ਕੰਡੀਸ਼ਨ ਆਪ ਹੀ ਦੇਖ ਸਕਦੇ ਹੋ। ਨਾਲ ਦੇ ਟਾਇਰ ਨੇਗੇ, ਟਾਇਰ ਵੀ ਤੁਸੀਂ ਦੇਖ ਸਕਦੇ ਹੋ ਨਾਲ ਦੇ। ਤੇ ਮਸ਼ੀਨ ਦੀ ਤੁਹਾਨੂੰ ਵੀਡੀਓ 'ਚ ਕੰਡੀਸ਼ਨ ਵੀ ਪਤਾ ਲੱਗ ਰਹੀ ਹੈ ਵੀ ਬਹੁਤ ਹੀ ਸਾਫ਼ ਤੇ ਲੋਕਲ ਚੱਲੀ ਹੋਈ ਮਸ਼ੀਨ ਹੈਗੀ। ਤੇ ਇੱਧਰ ਖੜੀ ਆ 2023 ਮਾਡਲ। ਤੁਸੀਂ 2023 ਮਾਡਲ ਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਲੋਕਲ ਚੱਲੀ ਹੋਈ ਹੈ, ਪੰਜਾਬ ਨੰਬਰ ਹੈ ਇਹ ਵੀ। ਤੇ ਤੁਸੀਂ ਫੱਟੀ ਵਗੈਰਾ ਵੀ ਚੈੱਕ ਕਰ ਸਕਦੇ ਹੋਗੇ। ਬਾਕੀ ਇੱਧਰੋਂ ਚੇਂਜਰ ਵਾਲੀ ਸਾਈਡ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸਾਫ਼ ਸੁਥਰੀਆਂ ਮਸ਼ੀਨਾਂ ਨੇਗੀਆਂ। ਨੰਬਰ ਆਪਾਂ ਦਿੱਤਾ ਹੋਇਆ। ਬਾਕੀ ਜੇ ਕਿਸੇ ਵੀਰ ਨੇ ਵੀ ਆਪਣੇ ਪੇਜ ਤੇ ਵੀਡੀਓ ਪਵਾਉਣੀ ਆ ਤਾਂ ਉਹ ਆਪਣੇ ਪੇਜ ਤੇ ਨੰਬਰ ਦਿੱਤਾ ਹੋਇਆ, ਉਹ ਤੇ ਸੰਪਰਕ ਕਰ ਸਕਦਾ। ਕਿਸੇ ਵੀ ਮਸ਼ੀਨਰੀ ਸੰਬੰਧ ਜਾਂ ਕਿਸੇ ਵੀ ਕੋਈ ਵੀ ਵੀਡੀਓ ਹੋਰ ਕਿਸੇ ਵੀ ਕੰਮ ਸੰਬੰਧਿਤ ਪਵਾਉਣੀ ਹੈ ਤਾਂ ਉਹ ਪਵਾ ਸਕਦਾ ਗਾ। ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।